ਇਹ ਵੀ ਇਹ ਕੰਧ ਪਲਾਸਟਰ ਨਹੀਂ ਹੈਗੀ, ਇਹ ਬੋਰੀ ਪਲਾਸਟਰ ਵਿੱਚ, ਜਿਵੇਂ ਬਈ ਸਾਡੇ ਭੂਤ ਪਲਾਸਟਰ ਕਹਿ ਦਿੰਦੇ ਸੀ ਵੀ ਭੂਤ ਪਲਾਸਟਰ ਹੋਇਆ, ਉਹਦੇ ਉੱਤੇ ਇਹ ਚਿਪਕਿਆ ਹੋਇਆ। ਕਿਆ
ਤੇ ਆਮ ਆਪਾਂ ਦੇਖਦੇ ਹਾਂ ਕਿ ਸਾਰੇ ਡਾਊਨ ਸੀਲਿੰਗ ਹੀ ਕਰਦੇ ਆ, ਪਰ ਡਾਊਨ ਸੀਲਿੰਗ ਦੇ ਵਿੱਚ ਬਈ ਕਈ ਪ੍ਰੋਬਲਮ ਆਉਂਦੀਆਂ ਹੈਗੀਆਂ। ਉਹ ਦਿੱਕਤ ਕੀ ਹੈ, ਕੋਈ ਬੱਤਾ ਕਰੈਕ ਹੋ ਗਿਆ ਜਾਂ ਕੋਈ ਪਾਣੀ ਦੀ ਲੀਕੇਜ ਹੋ ਗਈ, ਉਹ ਡਾਊਨ ਸੀਲਿੰਗ 'ਚ ਪਤਾ ਨਹੀਂ ਲੱਗਦਾ ਗਾ।
ਠੀਕ ਤਾਂ ਆਪਾਂ ਆਈਡੀਆ ਲਾ ਸਕਦੇ ਨੇ ਵੀ ਟਾਇਲ ਬੱਤਾ, ਪਰ ਟਾਇਲ ਬੱਤਾ ਬੱਤੇ ਤਾਂ ਦੇਖ ਨਹੀਂ ਰਹੇ ਇੱਕ ਸਾਰੇ। ਇੰਨੀ ਸਟੇਟ ਕਿਵੇਂ ਆ ਬਈ? ਇਹ ਚ ਕੋਈ ਫੱਟੀ ਪਲਾਈ ਪਲੂਈ ਲਾਈ ਆ ਸਿੱਧੀ ਕਿ ਨਹੀਂ
ਨਹੀਂ ਨਹੀਂ ਬਾਈ ਜੀ, ਸਿੱਧਾ ਬੱਤਿਆਂ ਦੇ ਉੱਪਰ ਆਪਾਂ ਪੇਸਟ ਕੀਤਾ।
ਲਾਉਣੇ ਆ? ਆਮ ਲੋਕ ਕਿਵੇਂ ਲਾਉਂਦੇ ਆ, ਤੁਸੀਂ ਕਿਵੇਂ ਲਾਉਣੇ ਆ?
ਬਾਈ ਜੀ, ਆਪਾਂ ਕੀ ਇਹਦੀ ਫੁੱਲ ਪੇਸਟ ਕਰਦੇ ਹਾਂ ਵੀ ਆਪਾਂ ਵਿੱਚੋਂ ਖਾਲੀ ਨਹੀਂ ਛੱਡਦੇ, ਹੱਥ ਮਾਰ ਕੇ ਆਪਾਂ ਦੇਖਦੇ ਹਾਂ ਵੀ ਐਦਾਂ ਨਹੀਂ ਆ ਵਿੱਚੋਂ ਖਾਲੀ ਹੈ, ਕਿਤੇ ਕਿਤੇ ਲਾਇਆ।
ਠੀਕ।
ਗਲਾਈ ਤੇ ਡਾਊਨ ਸੀਲਿੰਗ ਨਹੀਂ ਕਰਦੇ ਆਪਾਂ, ਉਵੇਂ ਪੇਪਰ ਨਾਲ ਪੇਸਟ ਕਰਦੇ ਹਾਂ ਵੀ ਗਲਾਈ ਹਿਸਾਬ ਨਾਲ ਵੀ।
ਅੱਛਾ, ਜੇ ਛੱਤ ਗਲਾਈ ਡਾਟਾਂ ਜਿਵੇਂ ਪੁਰਾਣੀਆਂ ਚੱਲਦੀਆਂ ਸੀ, ਜੇ ਗਲਾਈ ਵਾਲੀ ਛੱਤ ਆ ਤਾਂ ਉਹਦੇ ਵੀ ਨਾਲ ਬਾਈ ਉਸੇ ਤਰ੍ਹਾਂ ਚਪੇ ਦਿੰਦਾ ਜੀ।
ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਨਾ ਅਗਰ ਕੋਈ, ਆਪਾਂ ਇੱਕ ਕਮਰੇ ਮਗਰ ਇੱਕ ਕੰਧ ਫ੍ਰੀ।
ਅੱਛਾ, ਠੀਕ ਹੈ,
ਠੀਕ ਹੈ ਜੀ। ਅਗਰ ਆਪਣੇ ਮੰਨ ਲਓ ਸਾਰੀ ਕੋਠੀ ਕੋਈ ਕਰਵਾਉਂਦਾ ਤਾਂ ਆਪਾਂ ਇੱਕ ਕਮਰਾ ਫ੍ਰੀ ਕਰਕੇ ਦੇਵਾਂਗੇ।
ਠੀਕ ਹੈ,
ਹਰ ਇੱਕ ਬੰਦਾ ਕਹਿੰਦਾ ਨਾ ਪੰਜ ਸੌ ਘੱਟ ਲਈ, ਹਜ਼ਾਰ ਘੱਟ ਲੈ ਲਈ, ਅਸੀਂ ਬੰਦੇ ਨੂੰ ਕਹਿੰਦੇ ਤੁਸੀਂ ਸਾਨੂੰ ਕਿੰਨੇ ਦੇਣੇ ਆ, ਉਵੇਂ ਦਾ ਹੀ ਕੰਮ ਹੋ ਜਾਊਗਾ ਜੀ।
ਠੀਕ ਹੈ, ਬਸ ਠੀਕ। ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ YouTube channel ਤੇ Facebook page Respect Farmer T V ਤੇ ਜੀ। ਅੱਜ ਤੁਹਾਡੇ ਵਾਸਤੇ ਬਹੁਤ ਕੰਮ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ। ਅਕਸਰ ਹੀ ਆਪਣੇ ਘਰਾਂ ਦੇ ਵਿੱਚ ਵਾਲਪੇਪਰ ਕਰਵਾਉਣੇ ਹੁੰਦੇ ਆਪਾਂ, ਤੇ ਉਹ ਕਰਵਾਉਣ ਵਾਲੇ ਵੀਰ ਜ਼ਰੂਰ ਇੱਕ ਵਾਰ ਵੀਡੀਓ ਨੂੰ ਪੂਰੀ ਸੁਣਿਓ, ਬਹੁਤ ਕੰਮ ਦੀਆਂ ਗੱਲਾਂ। ਪਹਿਲਾਂ ਤਾਂ ਆਪਾਂ ਜਿਵੇਂ ਛੱਤ ਦੇਖ ਰਹੇ ਹਾਂ, ਇਹਦੇ ਵਿੱਚ ਇਹ ਡਿਫਰੈਂਟ ਹੈ। ਹਰੇਕ ਘਰੇ ਤੁਸੀਂ ਜਾਓਗੇ ਰਿਸ਼ਤੇਦਾਰਾਂ ਦੇ, ਕਿਤੇ ਵੀ ਤੁਹਾਨੂੰ ਵਾਲਪੇਪਰ ਲੱਗਿਆ ਤਾਂ ਜ਼ਰੂਰ ਮਿਲ ਜੂ, ਪਰ ਆਹ ਛੱਤ ਨਹੀਂ ਕਿਤੋਂ ਮਿਲਣੀ ਤੁਹਾਨੂੰ। ਇਹ ਛੱਤ ਬਾਰੇ ਆਪਾਂ ਗੱਲਬਾਤ ਕਰਾਂਗੇ, ਕਿਹੜੇ ਬਾਈ ਨੇ ਵਾਲਪੇਪਰ ਲਾਇਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਤੇ ਪਿੰਡ ਜੀ।
ਨਾਮ ਮੇਰਾ ਨਰਿੰਦਰ ਹੈ, ਪਿੰਡ ਮੁਰਾਦਵਾਲਾ ਦਲ ਸਿੰਘ, ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਹੀ।
ਠੀਕ ਠੀਕ ਹੈ ਜੀ। ਇਹ ਬਾਈ ਜੀ ਕੰਮ ਤੁਹਾਡੇ ਦੁਆਰਾ ਹੋਇਆ?
ਹਾਂਜੀ ਹਾਂਜੀ ਬਾਈ, ਇਹ ਤਕਰੀਬਨ ਡੇਢ ਤੋਂ ਪੌਣੇ ਦੋ ਸਾਲ ਹੋ ਚੱਲੇ ਕੰਮ ਹੋਏ ਨੂੰ।
ਠੀਕ ਹੈ ਜੀ,
ਹਾਂਜੀ, ਇਹ ਟਾਇਲ ਬੱਤੇ ਵਾਲੀ ਛੱਤ ਹੈ ਬਈ ਇਹ।
ਠੀਕ ਹੈ ਜੀ,
ਤੇ ਆਮ ਆਪਾਂ ਦੇਖਦੇ ਹਾਂ ਕਿ ਸਾਰੇ ਡਾਊਨ ਸੀਲਿੰਗ ਹੀ ਕਰਦੇ ਆ, ਪਰ ਡਾਊਨ ਸੀਲਿੰਗ ਦੇ ਵਿੱਚ ਬਈ ਕਈ ਪ੍ਰੋਬਲਮ ਆਉਂਦੀਆਂ ਹੈਗੀਆਂ। ਉਹ ਦਿੱਕਤ ਕੀ ਹੈ, ਕੋਈ ਬੱਤਾ ਕਰੈਕ ਹੋ ਗਿਆ ਜਾਂ ਕੋਈ ਪਾਣੀ ਦੀ ਲੀਕੇਜ ਹੋ ਗਈ, ਉਹ ਡਾਊਨ ਸੀਲਿੰਗ 'ਚ ਪਤਾ ਨਹੀਂ ਲੱਗਦਾ ਗਾ।
ਠੀਕ ਹੈ। ਇਹ ਬਈ ਛੱਤ ਡਾਟ ਹੈ ਕਿ ਬੱਤੇ ਵਾਲੀ ਹੈ?
ਨਾ ਨਾ, ਟਾਇਲ ਬੱਤਾ ਬਈ ਇਹ।
ਟਾਇਲ ਬੱਤਾ ਹੈ ਜੀ। ਵੇਖੋ ਮਿੱਤਰੋ ਵੀ ਇਹਦੇ ਵਿੱਚ ਤੁਹਾਨੂੰ ਕੁਛ ਨਹੀਂ ਛੇਤੀ ਪਤਾ ਲੱਗਣਾ, ਗਾਡਰਾਂ ਤੋਂ ਆਪਾਂ ਆਈਡੀਆ ਲਾ ਸਕਦੇ ਨੇ ਵੀ ਟਾਇਲ ਬੱਤਾ, ਪਰ ਟਾਇਲ ਬੱਤਾ ਬੱਤੇ ਤਾਂ ਦੇਖ ਨਹੀਂ ਰਹੇ ਇੱਕ ਸਾਰੇ।
ਹਾਂਜੀ ਹਾਂਜੀ।
ਇੰਨੀ ਸਟੇਟ ਕਿਵੇਂ ਆ ਬਈ? ਇਹ 'ਚ ਕੋਈ ਫੱਟੀ ਪਲਾਈ ਪਲੂਈ ਲਾਈ ਹੈ ਸਿੱਧੀ ਕਿ ਨਹੀਂ?
ਨਹੀਂ ਨਹੀਂ ਬਾਈ ਜੀ, ਸਿੱਧਾ ਬੱਤਿਆਂ ਦੇ ਉੱਪਰ ਆਪਾਂ ਪੇਸਟ ਕੀਤਾ ਤੇ ਬਸ ਉਹੀ ਕਲਾਕਾਰੀ ਹੁੰਦੀ ਹੈ ਬਈ ਇਹ ਮੇਨ।
ਅੱਛਾ ਜੀ, ਕਿਆ ਬਾਤ ਹੈ ਬਈ ਯਾਰ। ਆਹ ਕਲਾਕਾਰੀ ਮਿੱਤਰੋ ਤੁਸੀਂ ਕਿਤੇ ਨਹੀਂ ਦੇਖੀ ਹੋਊਗੀ ਬਈ। ਇਹ ਆਏ ਆ ਜਿਵੇਂ ਪਲਾਈ ਲਾਈ ਹੁੰਦੀ ਹੈ ਸਿੱਧੀ ਜਾਂ ਲੈਂਟਰ ਹੋਵੇ ਸਾਫ਼ ਸਾਫ਼ ਹਨਾ ਬਈ, ਇੰਨੀ ਸਫਾਈ ਦੇ ਨਾਲ ਲੱਗੀ ਹੋਈ ਹੈ ਇਹ।
ਹਾਂਜੀ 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 ਬਾਈ, ਪਹਿਲਾਂ ਗਾਡਰਾਂ ਰੰਗ ਕਰਵਾਉਂਦੇ ਸੀ, ਪਰ ਉਹ ਫਿਰ ਵੀ ਆਊਟ ਜਿਹਾ ਲੱਗਦਾ ਸੀ, ਅਗਲਾ ਕਹਿੰਦੇ ਟਾਇਲ ਬੱਤਾ ਹੈਗਾ। ਹੁਣ ਆਪਾਂ ਗਾਡਰਾਂ ਤੇ ਵਾਲਪੇਪਰ ਲਾ ਦਿੰਦੇ ਆ ਬਈ ਸਾਰੇ ਤੇ।
ਠੀਕ ਹੈ, ਠੀਕ ਹੈ। ਤਾਂ ਇਹ ਬਈ ਜੇ ਆਪਾਂ ਦੇਖੀਏ ਉਹੀ ਪ੍ਰਿੰਟ ਸਿੱਧਾ ਅੱਗੇ ਲੰਘ ਜਾਂਦਾ ਗਾਡਰਾਂ ਉੱਤੋਂ ਦੀ ਵੀ ਹਨਾ, ਮੰਨ ਲਾ ਫੇਰ ਗਾਡਰ ਦਾ ਜਮੇ ਨਹੀਂ ਪਤਾ ਲੱਗਣਾ ਜੀ।
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਨਹੀਂ ਲੱਗਦੇ ਪਈ ਜੀ।
ਇਹ ਫਿਰ ਬਈ ਇਹਦੇ ਨਾਲ ਦਾ ਕਿ ਵੇਸਟ ਵੂਸਟ ਕੱਢਿਆ ਇੱਥੇ?
ਨਹੀਂ, ਇਹ ਬਈ ਆਪਾਂ ਵੇਸਟ ਨਹੀਂ ਕੱਢਿਆ, ਵੈਸੇ ਪੇਪਰ ਤਾਂ ਆਪਾਂ ਸਪੈਸ਼ਲ ਕਢਵਾਇਆ ਸੀ ਇਹ।
ਠੀਕ ਹੈ।
ਤੇ ਬਾਕੀ ਵੇਸਟੇਜ ਆਪਾਂ ਮੰਨ ਲਓ ਮੇਜ਼ਰਮੈਂਟ ਉਸ ਹਿਸਾਬ ਨਾਲ ਲੈਂਦੇ ਹਾਂ ਵੀ ਆਪਣੀ ਵੇਸਟੇਜ ਜ਼ਿਆਦਾ ਨਾ ਨਿਕਲੇ ਵੀ।
ਮੇਨ ਗੱਲ ਤਾਂ ਇਹੀ ਹੈ ਬਈ ਅਗਲੇ ਦਾ ਨਜਾਇਜ਼ ਖਰਚਾ ਵੀ ਨਾ ਹੋਵੇ ਹਨਾ।
ਹਾਂਜੀ ਹਾਂਜੀ ਹਾਂਜੀ
ਹਾਂ ਬਈ ਜੇ ਆਪਣਾ ਮੇਜ਼ਰਮੈਂਟ ਸਹੀ ਲਿਆ ਤਾਂ ਆਪਣਾ ਵੇਸਟੇਜ ਨਾ ਜਾਵੇ, ਤਾਂ ਤੁਹਾਨੂੰ ਵੀ ਫਾਇਦਾ ਤੇ ਕਸਟਮਰ ਨੂੰ ਵੀ ਫਾਇਦਾ,
ਹਾਂਜੀ ਹਾਂਜੀ। ਹੁਣ ਜੀ ਜੀ। ਹੁਣ ਰੂਮ ਦੇ ਵਿੱਚੋਂ ਬਾਰੀਆਂ ਦਾ ਰੂਮ ਦੀ ਵੇਸਟੇਜ ਨਿਕਲਦੀ ਆ, ਉਹ ਆਪਾਂ ਉਸ ਹਿਸਾਬ ਨਾਲ ਮੇਜ਼ਰਮੈਂਟ ਲੈ ਲੈਂਦੇ ਹਾਂ ਵੀ ਕਿਤੇ ਨਾ ਕਿਤੇ ਆਪਾਂ ਉਹ ਕੰਮ ਲੈ ਸਕੀਏ, ਕੋਈ ਆਪਣੇ ਬਈ ਉਹ ਕੰਮ ਤਾਂ ਹੈ ਨਹੀਂ ਕਿ ਕਸਟਮਰ ਦੇ ਵੀ ਸਿੱਟਣ ਦਾ ਕੋਈ ਫਾਇਦਾ ਨਹੀਂ ਗਾ ਉਸ ਚੀਜ਼ ਦਾ।
ਕੰਮ ਆਉਂਦਾ ਨਹੀਂ ਮੁੜ ਕੇ। ਠੀਕ ਹੈ, ਠੀਕ ਹੈ ਜੀ। ਤੇ ਬਈ ਇਹ ਜਿਵੇਂ ਹੁਣ ਆਪਾਂ ਇਹਦੇ ਵਿੱਚ ਡਿਜ਼ਾਈਨ ਤਾਂ ਅੰਤਾਂ ਦੇ ਹੋਣੇ ਆ ਕੋਈ?
ਹਾਂਜੀ। ਬਈ ਡਿਜ਼ਾਈਨ ਦੀ ਤਾਂ ਲਿਮਟ ਕੋਈ ਨਹੀਂ ਗੀ, ਰੋਜ਼ ਦੇ ਨਵੇਂ ਡਿਜ਼ਾਈਨ ਆ ਜੀ।
ਠੀਕ ਹੈ। ਹਾਂ, ਤੇ ਜਿਵੇਂ ਆਹ ਬਈ ਆਹ ਬਹੁਤ ਜੈਨੂਅਨ ਜੀ ਚੀਜ਼ ਲੱਗੀ ਹੋਈ ਹੈ ਹਨਾ, ਇਹ ਦੇਖੀਏ ਵੀ ਜਿਵੇਂ ਪੇਂਟ ਦੇ ਵਿੱਚ ਟੈਕਸਚਰ ਕੱਢੇ ਹੁੰਦੇ ਆ, ਇਦਾਂ ਚੀਜ਼ ਹੈ ਨਾ।
ਹਾਂਜੀ ਹਾਂਜੀ। ਹਾਂਜੀ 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 ਬਈ।
ਹਾਂ, ਬੜਾ ਸੋਹਣਾ ਗਾ।
ਬਾਕੀ ਬਈ ਜੀ ਇਹ ਬੋਰੀ ਪਲਸਤਰ ਹੋਇਆ ਹੋਇਆ ਸੀਗਾ ਤੇ ਪਰ ਲੱਗ ਨਹੀਂ ਰਿਹਾ ਇਹ ਵੀ ਤੂੰ, ਹਾਂ ਇਹ ਬੋਰੀ ਪਲਸਤਰ ਹੋਇਆ ਹੋਇਆ ਸੀ ਸਾਰਾ ਇਹ।
ਅੱਛਾ, ਤੇ ਇਹ ਮਿੱਤਰੋ ਦੱਸ ਦਈਏ ਵੀ ਇਹ ਕੰਧ ਪਲਾਸਟਰ ਨਹੀਂ ਹੈਗੀ, ਇਹ ਬੋਰੀ ਪਲਾਸਟਰ ਵਿੱਚ, ਜਿਵੇਂ ਬਈ ਸਾਡੇ ਭੂਤ ਪਲਾਸਟਰ ਕਹਿ ਦਿੰਦੇ ਸੀ ਵੀ ਭੂਤ ਪਲਾਸਟਰ ਹੋਇਆ, ਉਹਦੇ ਉੱਤੇ ਇਹ ਚਿਪਕਿਆ ਹੋਇਆ। ਕਿਆ ਬਾਤ ਹੈ।
ਬਾਕੀ ਇਹ ਡਿਜ਼ਾਈਨ ਉਵੇਂ ਦਾ ਨਾ ਬਈ, ਟੈਕਸਚਰ ਹੀ ਇਹ ਜ਼ਿਆਦਾ ਮਹਿਸੂਸ ਨਹੀਂ ਹੁੰਦਾ ਪਿਆ।
ਹਾਂਜੀ ਹਾਂ। ਤੇ ਇਹ ਬਈ ਆਪਣਾ ਇਹ ਲਾਉਣੇ ਕਿਵੇਂ ਹੁੰਦੇ ਆ ਤੁਸੀਂ ਮੇਨ, ਬਈ ਆਪਾਂ ਆਖ ਕੇ ਵੀ ਆਪਣਾ ਕੀ ਕਿਸੇ ਨਾਲੋਂ ਚੰਗਾ, ਆਪਣੀ ਕੀ ਕੁਆਲਿਟੀ ਹੈ, ਵੀ ਆਪਾਂ ਕਿਵੇਂ ਲਾਉਣੇ ਆ, ਆਮ ਲੋਕ ਕਿਵੇਂ ਲਾਉਂਦੇ ਆ, ਤੁਸੀਂ ਕਿਵੇਂ ਲਾਉਣੇ ਆ?
ਬਈ ਜੀ ਆਪਾਂ ਕੀ ਇਹਦੀ ਫੁੱਲ ਪੇਸਟ ਕਰਦੇ ਹਾਂ ਵੀ ਆਪਾਂ ਵਿੱਚੋਂ ਖਾਲੀ ਨਹੀਂ ਛੱਡਦੇ, ਹੱਥ ਮਾਰ ਕੇ ਆਪਾਂ ਦੇਖਦੇ ਹਾਂ ਵੀ ਇੱਦਾਂ ਨਹੀਂ ਆ ਵਿੱਚੋਂ ਖਾਲੀ ਹੈ, ਕਿਤੇ ਕਿਤੇ ਲਾਇਆ।
ਠੀਕ ਹੈ।
ਅਤੇ ਆਪਾਂ ਐਸ ਆਰ ਯੂਜ਼ ਕਰਦੇ ਹਾਂ, ਉਹ ਕਈ ਕੰਪਨੀਆਂ ਦੇ ਐਸ ਆਰ ਹੁੰਦੇ ਆ ਬਈ, ਲੋ ਵੀ ਹੈ, ਹਾਈ ਵੀ ਹੈ, ਠੀਕ ਹੈ ਜੀ। ਉਹ ਮੰਨ ਲਓ ਜਿਵੇਂ ਦਾ ਨਾ ਕਸਟਮਰ ਆਪਾਂ ਆਪਾਂ ਨੂੰ ਕਹਿੰਦਾ।
ਐਸ ਆਰ ਐਸ ਆਰ ਤੋਂ ਮੀਨਿੰਗ ਮਤਲਬ?
ਉਹਦੇ ਵਿੱਚ ਸਿੰਥੈਟਿਕ ਰਬੜ ਹੁੰਦੀ ਆ ਬਈ, ਵੀ ਸੋਰੇ ਸਲਾਬ ਕਰਕੇ ਹੁਣ ਕਹੀਏ ਕੀ ਆ ਪਾਊਡਰ ਨਾਲ ਪਾਊਡਰ ਪਾਣੀ ਦੇ ਵਿੱਚ ਪਾਊਡਰ ਪਾ ਕੇ ਆਪਾਂ ਲਾਉਣੇ ਆ, ਉਹ ਵੀ ਸਲਾਬ ਤੇ ਸੋਰਾ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਤਾਂ ਬਹੁਤ ਜ਼ਿਆਦਾ ਬਈ ਉਹ ਉਖੜਨਾ ਸਟਾਰਟ ਹੋ ਜਾਂਦਾ।
ਠੀਕ ਹੈ। ਹੂੰ, ਠੀਕ ਹੈ।
ਪਰ ਜੇ ਆਪਾਂ ਐਸ ਆਰ ਵਰਤਦੇ ਹਾਂ ਤਾਂ ਉਖੜਦਾ ਨਹੀਂ ਉਹ।
ਤਾਂ ਮਿੱਤਰੋ ਇਹ ਆਪਾਂ ਸਲਾਬ ਤੋਂ ਲਵਾ ਵੀ ਲੈਂਦੇ ਆ, ਪਰ ਜਦੋਂ ਲਵਾਉਣੇ ਆ ਆਪਾਂ ਇਹ ਘੇਰੇ ਨਾਲ ਲਾਉਂਦੇ ਆ, ਉਹ ਆ ਕੇ ਹਨਾ, ਘੇਰੇ ਨਾਲ ਲਾਉਂਦੇ ਆ ਆਪਦਾ ਜੋ ਵੀ ਆਹ ਲਿਕੁਇਡ ਹੁੰਦਾ, ਜਿਵੇਂ ਆਪਾਂ ਫੈਵੀਕਵਿਕ ਕਹਿ ਦਈਏ ਹਨਾ, ਫੇਰ ਤਾਂ ਉਹ ਉਤਰ ਸਕਦਾ ਹੈ, ਉਹ 'ਚ ਕੋਈ ਸ਼ੱਕ ਨਹੀਂ ਬਈ ਹਨਾ, ਕਿਉਂਕਿ ਵਿੱਚ ਝੜ ਝੜ ਕੇ ਸੀਮੈਂਟ ਨੇ ਤੇ ਉਹਨੇ ਢਿੱਲਾ ਵੀ ਪੈਣਾ।
ਹਾਂਜੀ ਹਾਂਜੀ, ਘੇਰੇ ਨਾਲ ਲਾਉਣਾ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਪਰ ਇਹ ਬਾਈ ਹੋਰੀ ਲਾਉਂਦੇ ਆ ਸਪੈਸ਼ਲ ਬਈ, ਸਾਰੇ ਨੂੰ ਪੇਸਟ ਕਰਕੇ ਲਾਉਂਦੇ ਆ, ਜਿੱਦਾਂ ਸਾਰੇ ਤੇ ਲਾ ਲੈਂਦੇ ਆ, ਦੋਨੋਂ ਸਾਈਡ ਕੰਧ ਤੇ ਵੀ ਲਾਉਣੇ ਬਈ?
ਕੰਧ 'ਤੇ ਵੀ ਲਾਉਣੇ ਆ, ਪਲੱਸ ਪੇਪਰ 'ਤੇ ਵੀ ਲਾਉਣੇ ਆ ਜੀ। ਫਿਰ ਆਪਾਂ ਇਹਨੂੰ ਪੇਸਟ ਕਰਦੇ ਹਾਂ।
ਠੀਕ ਹੈ।
ਜਿਵੇਂ ਮਰਜ਼ੀ ਮਾਰੀ ਜਾਵੇ ਪੇਪਰ, ਨਾ ਖਰਾਬ ਹੁੰਦਾ ਨਾ ਫਟਦਾ ਨਹੀਂ ਗਾ। ਜੇ ਵਿੱਚ ਹੀ ਖਾਲੀ ਹੋਵੇ, ਇਹਦੇ ਨਾਲ ਜੋ ਮਰਜ਼ੀ ਚੀਜ਼ ਮਾਰੀ ਜਾਵੇ, ਫਿਰ ਉਹ ਪੇਪਰ ਖਟ ਫਟਣ ਦਾ ਵੀ ਖਤਰਾ ਬਹੁਤ ਜ਼ਿਆਦਾ ਹੁੰਦਾ ਜੀ।
ਹਾਂ, ਫਟੋ ਫਟੋ। ਠੀਕ ਹੈ, ਠੀਕ ਹੈ ਬਾਈ।
ਬਾਕੀ ਡਾਟ ਵਾਲੀ ਵੀ ਆਪਾਂ ਗਲਾਈ ਤੇ ਡਾਊਨ ਸੀਲਿੰਗ ਨਹੀਂ ਕਰਦੇ, ਆਪਾਂ ਉਵੇਂ ਪੇਪਰ ਨਾਲ ਪੇਸਟ ਕਰਦੇ ਹਾਂ ਵੀ ਗਲਾਈ ਹਿਸਾਬ ਨਾਲ ਵੀ।
ਅੱਛਾ, ਜੇ ਛੱਤ ਗਲਾਈ ਡਾਟਾਂ ਜਿਵੇਂ ਪੁਰਾਣੀਆਂ ਚੱਲਦੀਆਂ ਸੀ, ਜੇ ਗਲਾਈ ਵਾਲੀ ਛੱਤ ਆ ਤਾਂ ਉਹਦੇ ਵੀ ਨਾਲ ਬਾਈ ਉਸੇ ਤਰ੍ਹਾਂ ਚਪੇ ਦਿੰਦਾ ਜੀ।
ਹਾਂਜੀ।
ਤੇ ਬਾਕੀ ਬਾਈ ਇਹਦਾ ਆਪਣਾ ਰੇਟ ਰੂਟ ਕੀ ਚੱਲਦਾ ਬਾਈ?
ਬਈ ਰੇਟ ਦਾ ਇਹਦਾ ਸਕੁਏਅਰ ਫੀਟ ਦਾ ਹੁੰਦਾ ਹੈਗਾ ਵੀ ਆਪਾਂ ਕਿਵੇਂ ਦੀ ਕੁਆਲਿਟੀ ਲਵਾਉਣੀ ਹੈ, ਕਿਵੇਂ ਦਾ ਪੈਸਾ ਲਵਾਉਣਾ।
ਠੀਕ ਹੈ।
ਅਤੇ ਹਾਂਜੀ ਉਹ ਆਪਾਂ ਸਾਰੇ ਕੁਆਲਿਟੀ ਦੇ ਹਿਸਾਬ ਨਾਲ ਇਹ।
ਮਤਲਬ ਬਈ ਆਪਾਂ ਇਹ ਗੱਲ ਕਰੀਏ ਵੀ ਜਿਵੇਂ ਮਾਰਕੀਟ ਦੇ ਵਿੱਚ ਰੇਟ ਚੱਲਦਾ ਵੀ ਉਦੋਂ ਤੁਸੀਂ ਭੋਰਾ ਵੱਧ ਤਾਂ ਨਹੀਂ ਲਾਓਗੇ ਬਈ?
ਨਹੀਂ ਨਹੀਂ ਬਈ ਯਾਰ, ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਨਾ ਅਗਰ ਕੋਈ, ਆਪਾਂ ਇੱਕ ਕਮਰੇ ਮਗਰ ਇੱਕ ਕੰਧ ਫ੍ਰੀ।
ਹੈਂ? ਅੱਛਾ। ਠੀਕ ਹੈ।
ਠੀਕ ਹੈ ਜੀ। ਅਗਰ ਆਪਣੇ ਮੰਨ ਲਓ ਸਾਰੀ ਕੋਠੀ ਕੋਈ ਕਰਵਾਉਂਦਾ ਤਾਂ ਆਪਾਂ ਇੱਕ ਕਮਰਾ ਫ੍ਰੀ ਕਰਕੇ ਦੇਵਾਂਗੇ ਬਈ।
ਠੀਕ ਹੈ। ਲੈ ਮਿੱਤਰੋ ਕਿਆ ਬਾਤ ਆ, ਜੇ ਕੋਈ ਕੋਠੀ ਕਰਵਾਉਂਦਾ ਤਾਂ ਇੱਕ ਕਮਰਾ ਤੁਹਾਨੂੰ ਫ੍ਰੀ ਨਾਲ ਜਿਹੜਾ ਹੋਊਗਾ, ਇੱਕ ਕਮਰਾ ਪੂਰਾ ਜਿਹੜਾ ਇਹ ਤੁਸੀਂ ਦੇਖ ਰਹੇ ਆ ਇੰਨਾ ਸੋਹਣਾ ਜਿਹੜਾ ਲੱਗਿਆ ਹੋਇਆ ਵਾਲਪੇਪਰ। ਤੇ ਜੇ ਬਈ ਕੋਈ ਇੱਕ ਦੋ ਕਮਰੇ ਕਰਵਾਉਂਦਾ ਫਿਰ ਵੀ ਕੋਈ ਦਿਓਗੇ ਆਫਰ?
ਹਾਂਜੀ, ਇੱਕ ਕਮਰੇ ਮਗਰ ਆਪਾਂ ਇੱਕ ਕੰਧ ਫ੍ਰੀ ਕਰਕੇ ਦੇਵਾਂਗੇ, ਦੋ ਕਮਰਿਆਂ ਮਗਰ ਦੋ ਕੰਧਾਂ ਫ੍ਰੀ ਹੈ ਜੀ।
ਕਿਆ ਬਾਤ ਆ। ਠੀਕ ਹੈ। ਤਾਂ ਲੈ ਵੀ ਮਿੱਤਰੋ, ਥੋੜ੍ਹੇ ਕਰਾਉਣ ਵਾਲੇ ਨੂੰ ਵੀ ਫਾਇਦਾ ਤੇ ਜਿਹਨੇ ਜ਼ਿਆਦਾ ਵਾਲਪੇਪਰ ਇਹ ਲਾਉਣਾ ਜੀ ਉਹਨੂੰ ਵੀ ਫਾਇਦਾ ਜੀ।
ਹਾਂਜੀ ਹਾਂਜੀ।
ਆਪਣੇ ਕੋਲੇ ਜੇ ਦੂਰ ਨੇੜੇ ਜਾਂਦੇ ਆ ਵੀ ਉਹਦਾ ਕੋਈ ਖਰਚਾ ਪਾਣੀ ਪਾਉਂਗੇ?
ਨਹੀਂ, ਉਹਦਾ ਖਰਚਾ ਪਾਣੀ ਆਪਾਂ ਕੁਛ ਨਹੀਂ ਪਾਉਂਦੇ ਬਈ। ਮੰਨ ਲਓ ਹੁਣ ਆਪਣੇ ਕੋਠੀ ਦਾ ਕੰਮ ਕਰਵਾਉਣਾ ਕਿਸੇ ਨੇ, ਠੀਕ ਹੈ ਜੀ, ਤਾਂ ਆਪਾਂ ਉਹਦਾ ਕੋਈ ਖਰਚਾ ਨਹੀਂ ਲੈਂਦੇ ਕੋਈ।
ਅੱਛਾ ਜੀ, ਠੀਕ ਹੈ।
ਸਭ ਤੋਂ ਪਹਿਲਾਂ ਤਾਂ ਆਪਾਂ ਖੁਦ ਜਾ ਕੇ ਮੇਜ਼ਰਮੈਂਟ ਆਪ ਲੈ ਕੇ ਆਉਣੇ ਜੀ, ਉਸ ਤੋਂ ਬਾਅਦ ਫਿਰ ਪੇਸਟ ਕਰਨ ਜਾਂਦੇ ਹਾਂ ਆਪਾਂ, ਕੋਈ ਉਹਦਾ ਖਰਚਾ ਪਾਣੀ ਆਪਾਂ ਕੁਛ ਨਹੀਂ ਲੈਂਦੇ ਐਕਸਟਰਾ ਜੀ।
ਠੀਕ ਹੈ। ਤਾਂ ਮਿੱਤਰੋ ਜਾਇਜ਼ ਜਿਹੇ ਰੇਟਾਂ ਦੇ ਵਿੱਚ ਬਾਈ ਦਾ ਕੰਮ ਆ ਜੀ, ਬੇਫਿਕਰ ਹੋ ਕੇ ਤੁਸੀਂ ਇੱਕ ਵਾਰੀ ਇਹਨਾਂ ਤੋਂ ਕੰਮ ਕਰਵਾ ਕੇ ਦੇਖੋ ਜ਼ਰੂਰ। ਇਹਦੀ ਬਈ ਗਾਰੰਟੀ ਵਾਰੰਟੀ ਕੋਈ?
ਇਹਦੀ ਪੰਜ ਸਾਲ ਦੀ ਗਾਰੰਟੀ ਦਿੰਦੇ ਹਾਂ ਆਪਾਂ ਚੰਗੀ ਕੁਆਲਿਟੀ ਦੀ ਬਈ।
ਠੀਕ ਹੈ।
ਹਾਂਜੀ, ਪੰਜ ਸਾਲ ਕੋਈ ਪ੍ਰੋਬਲਮ ਆਉਂਦੀ ਆ, ਪੇਪਰ ਨੂੰ ਕੋਈ ਦਿੱਕਤ ਆਉਂਦੀ ਹੈ ਜੀ।
ਇਹ ਬਈ ਹਾਂ ਮਿੱਤਰੋ, ਇਹ ਗਾਰੰਟੀ ਵਾਲਾ ਵੀ ਲਵਾ ਸਕਦੇ ਆ ਤੁਸੀਂ, ਤੇ ਹਲਕਾ ਲਵਾਉਣਾ ਹੋਵੇ ਜਿਹਨੇ ਘੱਟ ਖਰਚਾ ਕਰਨਾ ਹੋਵੇ ਉਹ ਵੀ ਬਾਈ ਹੋਰੀ ਲਾਉਣਗੇ ਉਹ ਵੀ। ਪਰ ਇਹ ਗੱਲ ਹੋਊਗੀ ਵੀ ਲੋਕਾਂ ਨੂੰ ਚੰਗਾ ਹੋਊਗਾ ਨਾ ਜੇ ਕਿਸੇ ਨੇ ਸਸਤਾ ਹੀ ਲਾਉਣਾ ਤਾਂ।
ਬਈ ਜੀ, ਹਰ ਇੱਕ ਬੰਦਾ ਕਹਿੰਦਾ ਨਾ ਪੰਜ ਸੌ ਘੱਟ ਲਈ, ਹਜ਼ਾਰ ਘੱਟ ਲੈ ਲਈ, ਅਸੀਂ ਬੰਦੇ ਨੂੰ ਕਹਿੰਦੇ ਤੁਸੀਂ ਸਾਨੂੰ ਕਿੰਨੇ ਦੇਣੇ ਆ, ਉਵੇਂ ਦਾ ਹੀ ਕੰਮ ਹੋ ਜੂਗਾ ਜੀ।
ਠੀਕ ਹੈ, ਬਸ ਠੀਕ ਹੈ ਵੀ ਜਿਵੇਂ ਦਾ ਮਿੱਤਰਾਂ ਨੇ ਅਗਲੇ ਨੇ ਖਰਚਾ ਕਰਨਾ ਜੀ ਉਵੇਂ ਦਾ ਕੰਮ ਹੋ ਜਾਊਗਾ।
ਹਾਂ। ਹਾਂਜੀ ਹਾਂਜੀ।
ਗਾਰੰਟੀ ਵਧੀਆ ਕੁਆਲਿਟੀ ਦਿੱਤੀ ਜਾਊ, ਬਾਕੀ ਕਿਸੇ ਨੇ ਘੱਟ ਖਰਚੇ ਦੇ ਵਿੱਚ ਕਰਾਉਣਾ ਤਾਂ ਉਹ ਵੀ ਹੋ ਜਾਊਗਾ ਜੀ। ਤੇ ਬਾਕੀ ਮਿੱਤਰੋ ਕਿਸੇ ਵੀ ਭਰਾ ਨੇ ਛੱਤ ਇੱਦਾਂ ਕਰਾਉਣੀ ਹੋਵੇ ਉਹ ਵੀ ਕਰਵਾ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਆ, ਬਾਕੀ ਉਵੇਂ ਕਰ ਦੇਣਗੇ ਬਾਈ ਹੋਰੀ। ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ।
ਬਾਕੀ ਬਾਈ ਹੋਰਾਂ ਨਾਲ ਕੋਈ ਗੱਲਬਾਤ ਕਰਨੀ ਹੈ ਤੁਸੀਂ ਸਕਰੀਨ ਤੇ ਨੰਬਰ ਆ ਰਹੇ ਆ ਜੀ, ਉੱਥੋਂ ਕਰ ਸਕਦੇ ਹੋ।
ਠੀਕ ਹੈ ਬਾਈ ਜੀ, ਬੜੀ ਮਿਹਰਬਾਨੀ ਤੁਹਾਡੀ।
ਮਿਹਰਬਾਨੀ, ਧੰਨਵਾਦ।